ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਮੈਂ ਗੁਰੂ ਜੀ ਦੀ ਬੇਟੀ ਪੰਜਾਬ ਤੋਂ ਆਪਣਾ ਸਤਸੰਗ ਸ਼ੇਅਰ ਕਰਨਾ ਹੈ। ਗੁਰੂ ਜੀ ਕਹਿੰਦੇ ਨੇ, ਜੇ ਮੈਂ ਤੁਹਾਨੂੰ ਬਲੈਸਿੰਗ ਗਿਣ ਕੇ ਨਹੀਂ ਦਿੰਦਾ ਤੇ ਤੁਸੀਂ ਆਪਣੇ ਸਤਸੰਗ ਕਿਉਂ ਗਿਣ ਕੇ ਕਰਦੇ ਹੈਗੇ ਹੋ? ਤੇ ਮੈਂ ਸਤਸੰਗ ਨੂੰ ਗਿਣਾਂਗੀ ਨਹੀਂ ਕਿ ਮੇਰਾ ਕਿੰਨਵਾਂ ਸਤਸੰਗ ਹੈਗਾ। ਬਸ ਗੁਰੂ ਜੀ ਦੇ ਸ਼ੁਕਰਾਨਾ ਹੈ ਕਰਨਾ ਆਪਾਂ ਨੇ ਕਿ ਗੁਰੂ ਜੀ ਆਪਾਂ ਨੂੰ ਬੇਅੰਤ ਬੇਅੰਤ ਬਲੈਸਿੰਗ ਦਿੰਦੇ ਹੈਗੇ ਤੇ ਉਸ ਹਿਸਾਬ ਨਾਲ ਹੀ ਆਪਾਂ ਗੁਰੂ ਜੀ ਦਾ ਸ਼ੁਕਰਾਨਾ ਹਰ ਟਾਈਮ ਹੀ ਕਰਦੇ ਰਹਿਣਾ। ਗੁਰੂ ਜੀ ਦਾ ਸ਼ੁਕਰਾਨਾ ਤਾਂ ਆਪਾਂ ਹਰ ਟਾਈਮ ਹੀ ਕਰਦੇ ਹਾਂ, ਜੋ ਕੁਛ ਵੀ ਦਿੱਤਾ ਗੁਰੂ ਜੀ ਨੇ ਆਪਾਂ ਨੂੰ ਦਿੱਤਾ ਹੈਗਾ, ਉਹਨਾਂ ਦੀ ਹਰ ਇੱਕ ਸਾਹ ਸਾਹ ਉਹਨਾਂ ਦੇ ਲਿਖੇ ਹੋਏ ਨੇ ਤੇ ਉਹਨਾਂ ਦੀ ਹਰ ਇੱਕ ਸਾਹ ਸਾਹ ਨਾਲ ਆਪਣਾ ਸ਼ੁਕਰਾਨਾ ਹੈ। ਮੈਂ ਇਹ ਸਤਸੰਗ ਆਪਣਾ ਗੁਰੂ ਜੀ ਦੇ ਮੰਤਰ ਜਾਪ ਤੋਂ ਸ਼ੁਰੂ ਕਰਾਂਗੀ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਮੇਰਾ ਜਿਹੜੀ ਜੋਬ ਹੈਗੀ ਆ, ਪ੍ਰਾਈਵੇਟ ਜੋਬ ਹੈਗੀ ਹੈ ਤੇ ਟਾਰਗੇਟ ਬੇਸਡ ਜੋਬ ਰਹਿੰਦੀ ਹੈਗੀ ਹੈ। ਤੇ ਹੁੰਦਾ ਸਟ੍ਰੈਸ ਜਦੋਂ ਆਪਣਾ ਟਾਰਗੇਟ ਕੰਪਲੀਟ ਨਹੀਂ ਹੁੰਦਾ, ਉੱਪਰੋਂ ਵੀ ਪ੍ਰੈਸ਼ਰ ਰਹਿੰਦਾ ਹੈਗਾ ਆਫਿਸ ਵਿੱਚੋਂ, ਤੇ ਮਨ ਉਹ ਥੋੜ੍ਹਾ ਹੋ ਜਾਂਦਾ ਹੈਗਾ ਕਿਸੇ ਵੇਲੇ। ਗੁਰੂ ਜੀ ਦੇ ਮੈਨੂੰ ਮੈਸੇਜ ਆਉਣ ਵੀ ਤੂੰ ਬੇਟਾ ਟੈਨਸ਼ਨ ਨਾ ਲੈ, ਮੇਰੀ ਧੀ ਤੂੰ ਟੈਨਸ਼ਨ ਨਾ ਲੈ, ਤੈਨੂੰ ਮੈਂ ਇੰਨੀ ਬਲੈਸਿੰਗ ਦੇਵਾਂਗਾ ਕਿ ਤੂੰ ਖੁਦ ਹੈਰਾਨ ਰਹਿ ਜਾਏਂਗੀ। ਤੇ ਉਹੀ ਦੇਖ ਲਓ ਕਿ ਗੁਰੂ ਜੀ ਦੀ ਬਲੈਸਿੰਗ ਅਪਾਰ ਹੀ ਹੁੰਦੀਆਂ ਨੇ, ਉਹਨਾਂ ਦੇ ਚਮਤਕਾਰ ਵੀ, ਮਿਰਕਲ ਵੀ, ਜਿਨ੍ਹਾਂ ਦੀ ਕੋਈ ਲਿਮਿਟ ਹੀ ਨਹੀਂ ਹੁੰਦੀ ਗੀ। ਉਸੇ ਤਰ੍ਹਾਂ ਦਾ ਮੇਰਾ ਮੰਥ ਦੇ ਬਾਅਦ ਵਿੱਚ ਲਾਸਟ ਦੇ ਵਿੱਚ ਟਾਰਗੇਟ ਤੋਂ ਅਬਵ ਹੋਇਆ, ਜਿਸ ਦੇ ਵੱਲੋਂ ਮੈਨੂੰ ਆਫਿਸ ਵੱਲੋਂ ਸੈਪਰੇਟ ਐਪਰੀਸ਼ੀਏਸ਼ਨ ਮਿਲੇਗੀ, ਮੇਰਾ ਮਾਣ ਵਧਿਆ ਹੈਗਾ। ਤੁਹਾਡਾ ਲੱਖ ਲੱਖ ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਤੁਸੀਂ ਆਪਣੇ ਬੱਚਿਆਂ ਦਾ ਇੰਨਾ ਧਿਆਨ ਰੱਖਦੇ ਹੋ, ਉਹਨਾਂ ਦੀ ਛੋਟੀ ਛੋਟੀ ਚੀਜ਼ਾਂ ਦਾ ਧਿਆਨ ਰੱਖਦੇ ਹੋ। ਅਸੀਂ ਤੁਹਾਡਾ ਜਿੰਨਾ ਵੀ ਸ਼ੁਕਰਾਨਾ ਕਰੀਏ ਬਹੁਤ ਥੋੜ੍ਹਾ ਹੈ ਗੁਰੂ ਜੀ, ਬਹੁਤ ਥੋੜ੍ਹਾ ਹੈ। ਜਿੰਨਾ ਤੁਸੀਂ ਸਾਨੂੰ ਪਿਆਰ ਕਰਦੇ ਹੋ ਨਾ, ਇਸ ਦੁਨੀਆ ਵਿੱਚ ਸਾਨੂੰ ਕੋਈ ਵੀ ਪਿਆਰ ਨਹੀਂ ਕਰਦਾ। ਸਭ ਰਿਸ਼ਤੇ ਝੂਠੇ ਨੇ, ਸਭ ਨਾਤੇ ਝੂਠੇ ਨੇ, ਸਭ ਦੁਨਿਆਵੀ ਰਿਸ਼ਤੇ ਨੇ। ਜਿਹੜਾ ਤੁਹਾਡੇ ਨਾਲ ਰਿਸ਼ਤਾ ਹੈ, ਉਸ ਦੇ ਪਿਆਰ ਦੀ ਕੋਈ ਸੀਮਾ ਨਹੀਂ ਹੈ ਗੁਰੂ ਜੀ, ਕੋਈ ਸੀਮਾ ਨਹੀਂ ਹੈਗੀ। ਮੈਂ ਫਿਰ ਉਹਨਾਂ ਦਾ ਹੁਣ ਮੈਂ ਆਪਣੇ ਸਤਸੰਗ ਨੂੰ ਵਿਰਾਮ ਦੇਵਾਂਗੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ।